ਹਾਂਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਇਹ ਵੀਡੀਓ ਆ, ਜਿਹੜਾ ਇਹਦੇ ਵਿੱਚ ਆਪਾਂ ਕੇਸ ਲੈ ਕੇ ਆਏ ਆ, ਇਹ ਬੜਾ ਅਜੀਬੋ-ਗਰੀਬ ਕੇਸ ਹੈ। ਇਹ ਕੇਸ ਰਜਿਸਟਰ ਤਾਂ ਹੋਇਆ 2012-13 ਦੇ ਵਿੱਚ, 2012 ਦੇ ਲਾਸਟ 'ਚ, ਪਰ ਇਹਨੂੰ ਹੱਲ ਹੁੰਦਿਆਂ ਹੁੰਦਿਆਂ ਇਹਨੂੰ 3.5-4 ਸਾਲ ਲੱਗ ਗਏ। ਇਹ ਕੇਸ ਦੇ ਵਿੱਚ ਜਿਹੜੀ ਕੰਪਲੇਂਟ ਹੋਈ, ਪੁਲਿਸ ਨੇ ਪਹਿਲਾਂ ਤਾਂ ਉਹਨੂੰ ਸੱਚ ਕਰਕੇ ਮੰਨਿਆ ਹੀ ਨਹੀਂ। ਪੁਲਿਸ ਨੂੰ ਲੱਗਿਆ ਕਿ ਇਹ ਵੈਸੇ ਹੀ ਝੂਠੀ ਕੰਪਲੇਂਟ ਲਿਖਾਈ ਗਈ ਆ, ਇਸ ਕਰਕੇ ਪੁਲਿਸ ਇਹਦੇ ਉੱਤੇ ਸਹੀ ਢੰਗ ਨਾਲ ਕਾਰਵਾਈ ਓ ਨਹੀਂ ਕਰਦੀ। ਤਾਂ ਫਿਰ ਇਹਨੂੰ ਬੜਾ ਜ਼ਿਆਦਾ ਟਾਈਮ ਲੰਘ ਗਿਆ, ਇਹ ਕੇਸ ਨੂੰ 3.5-4 ਸਾਲ ਲੰਘ ਗਏ। ਫਿਰ ਜਾ ਕੇ ਕਿਤੇ ਪੁਲਿਸ ਨੇ ਦੁਬਾਰਾ ਤੋਂ ਇਨਵੈਸਟੀਗੇਸ਼ਨ ਕੀਤੀ, ਸਹੀ ਢੰਗ ਦੀ ਇਨਵੈਸਟੀਗੇਸ਼ਨ ਕੀਤੀ, ਤਾਂ ਫਿਰ ਇਹ ਕੇਸ ਆ ਜਿਹੜਾ ਅਖੀਰ 'ਚ ਜਾ ਕੇ ਹੱਲ ਹੋਇਆ। ਤੇ ਇਹਦੇ ਕੇਸ ਦੇ ਵਿੱਚ ਜਿਹੜਾ ਫਿਰ ਅਸਲੀ ਮੁਲਜ਼ਮ ਨਿਕਲਿਆ, ਜਦੋਂ ਪੁਲਿਸ ਨੂੰ ਉਹਦੇ ਬਾਰੇ ਪਤਾ ਲੱਗਿਆ ਤਾਂ ਪੁਲਿਸ ਵੀ ਹੈਰਾਨ ਸੀਗੀ, ਕਿਉਂਕਿ ਉਹ ਮੁਲਜ਼ਮ ਸੀ ਜਿਹੜਾ ਅਕਸਰ ਹੀ ਪੁਲਿਸ ਦੇ ਕੋਲੇ ਫਿਰਦਾ ਰਹਿੰਦਾ ਸੀ। ਤੇ ਕੀ ਹੋਇਆ ਇਹ ਕੇਸ ਦੇ ਵਿੱਚ, ਕੌਣ ਮੁਲਜ਼ਮ ਨਿਕਲਿਆ, ਕੀ ਕੇਸ ਸੀਗਾ, ਇਹਦੀ ਉਹ ਗੱਲ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਕਰਾਂਗੇ। ਤੇ ਤੁਸੀਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਐਂਡ ਦੇ ਉੱਤੇ ਜਾ ਕੇ ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਤੇ ਤੁਸੀਂ ਕਮੈਂਟ ਕਰਕੇ ਸਾਨੂੰ ਇਹ ਜ਼ਰੂਰ ਦੱਸਿਓ ਕਿ ਇਹਦੇ ਵਿੱਚ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਸੀ ਜਾਂ ਪੁਲਿਸ ਦਾ ਕੰਮ ਕਰਨ ਦਾ ਢੰਗ ਸੀ, ਉਹ ਤੁਹਾਨੂੰ ਕਿੱਦਾਂ ਦਾ ਲੱਗਿਆ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਹ ਜਿਹੜੀ ਘਟਨਾ, ਇਹਦੀ ਸ਼ੁਰੂਆਤ ਹੁੰਦੀ ਆ 2012 ਦੇ ਵਿੱਚ। 2012 ਦੇ ਵਿੱਚ ਇੱਕ ਦਵਿੰਦਰ ਨਾਮ ਦਾ ਵਿਅਕਤੀ ਸੀਗਾ ਜੋ ਕਿ ਅਲੀਗੜ੍ਹ ਦੇ ਵਿੱਚ ਰਹਿੰਦਾ ਸੀ। ਉਹ ਅਲੀਗੜ੍ਹ ਦੇ ਵਿੱਚ ਆਪਣੀ ਪਤਨੀ ਤੇ ਆਪਣੀਆਂ ਤਿੰਨ ਬੇਟੀਆਂ ਦੇ ਨਾਲ ਰਹਿੰਦਾ ਸੀਗਾ। ਤੇ ਉਹਦੀਆਂ ਬੇਟੀਆਂ ਸੀ, ਉਹਨਾਂ ਦੇ ਵਿੱਚੋਂ ਜਿਹੜੀ ਵੱਡੀ ਬੇਟੀ ਸੀ ਉਹ ਪਲੱਸ 2 ਕਰਦੀ ਸੀ। ਉਹ ਅਲੀਗੜ੍ਹ ਦੇ ਵਿੱਚ ਜਦੋਂ ਰਹਿ ਰਿਹਾ ਸੀ ਤਾਂ ਉਹਦਾ ਉੱਥੇ ਵਧੀਆ ਕੋਈ ਗੁਜ਼ਾਰਾ ਜਿਹਾ ਨਹੀਂ ਹੋ ਰਿਹਾ ਸੀ, ਤਾਂ ਕਰਕੇ ਉਹ ਆਪਣਾ ਅਲੀਗੜ੍ਹ ਦਾ ਸ਼ਹਿਰ ਛੱਡ ਕੇ ਇੱਕ ਨਵੇਂ ਸ਼ਹਿਰ 'ਚ ਜਾ ਕੇ ਵੱਸ ਜਾਂਦਾ। ਉਹ ਜਾਂਦਾ ਹੁਣ ਜਿਹੜਾ ਸ਼ਹਿਰ ਆ ਜਿੱਥੇ, ਉਹ ਹੁੰਦਾ ਫਰੀਦਾਬਾਦ। ਫਰੀਦਾਬਾਦ ਦੇ ਵਿੱਚ ਜਾ ਕੇ ਆਪਣਾ ਨਵਾਂ ਕੰਮ ਲੱਭ ਲੈਂਦਾ, ਉਹ ਉੱਥੇ ਜਾ ਕੇ ਕੰਮ ਕਾਰ ਕਰਨਾ ਸ਼ੁਰੂ ਕਰਦਾ। ਹੁਣ ਜਿਹੜੀਆਂ ਉਹਦੀਆਂ ਬੇਟੀਆਂ ਸੀਗੀਆਂ ਤਿੰਨੇ, ਉਹ ਵੀ ਉਹਦੇ ਨਾਲ ਆ ਗਈਆਂ, ਪਰ ਜਿਹੜੀ ਹੁਣ ਪਲੱਸ 2 ਦੇ ਵਿੱਚ ਬੇਟੀ ਪੜ੍ਹਦੀ ਸੀ, ਵੱਡੀ ਬੇਟੀ ਸੀ ਉਹਦੀ, ਉਹਦੇ ਹੁਣ ਜਿਹੜੇ ਐਗਜ਼ਾਮ ਵਗੈਰਾ ਸੀ ਉਹ ਅਲੀਗੜ੍ਹ ਦੇ ਵਿੱਚ ਹੀ ਹੋਣੇ ਸੀ, ਕਿਉਂਕਿ ਉਹਦਾ ਸਕੂਲ ਉੱਥੇ ਹੀ ਸੀਗਾ। ਪਲੱਸ 2 ਆਪਾਂ ਨੂੰ ਪਤਾ ਹੀ ਹੈ ਕਿ ਬੋਰਡ ਦੀ ਕਲਾਸ ਹੁੰਦੀ ਹੈ, ਇਸ ਕਰਕੇ ਉਹ ਜਿਹੜੇ ਆਪਣੇ ਐਗਜ਼ਾਮ ਵਗੈਰਾ ਸੀ ਉਹਨੇ ਉੱਥੇ ਹੀ ਦੇਣੇ ਸੀ। ਹੁਣ ਉਹਦੇ ਮਿਡ ਟਰਮ ਦੇ ਐਗਜ਼ਾਮ ਆਉਂਦੇ ਆ ਦਸੰਬਰ ਮਹੀਨੇ ਦੇ ਵਿੱਚ। ਤਾਂ 2012 ਦੇ ਦਸੰਬਰ ਦੇ ਵਿੱਚ ਉਹ ਤਕਰੀਬਨ 3 ਦਸੰਬਰ ਨੂੰ ਆਪਣਾ ਪੇਪਰ ਦੇਣ ਦੇ ਲਈ ਦੁਬਾਰਾ ਤੋਂ ਅਲੀਗੜ੍ਹ ਜਾਂਦੀ ਹੈ ਵਾਪਸ। ਅਲੀਗੜ੍ਹ ਦੇ ਵਿੱਚ ਉਹਦਾ ਮਾਮਾ ਰਹਿੰਦਾ ਸੀ, ਉਹ ਉਹਦੇ ਘਰ ਜਾਂਦੀ ਹੈ, ਉੱਥੇ ਜਾ ਕੇ ਪੇਪਰ ਦੇਣਾ ਚਾਹੁੰਦੀ ਹੈ। ਤਾਂ ਹੁਣ ਫਿਰ ਤਰੀਕ ਆ ਜਾਂਦੀ ਹੈ 12 ਦਸੰਬਰ, ਤਕਰੀਬਨ ਉਹ ਤੋਂ 9 ਕੁ ਦਿਨ ਬਾਅਦ 12 ਦਸੰਬਰ 2012 ਨੂੰ ਅਲੀਗੜ੍ਹ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਉਸ ਲੜਕੀ ਦਾ ਬਾਪ ਹੁੰਦਾ, ਉਹ ਲੜਕੀ ਦਾ ਨਾਮ ਸੀਗਾ ਪ੍ਰੀਤੀ। ਉਹ ਪ੍ਰੀਤੀ ਦਾ ਜਿਹੜਾ ਬਾਪ ਸੀਗਾ ਉਹ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਕੰਪਲੇਂਟ ਦਰਜ ਕਰਾਉਂਦਾ ਇੱਕ। ਉਹ ਕੰਪਲੇਂਟ ਦੇ ਵਿੱਚ ਲਿਖਾਉਂਦਾ ਕਿ ਜਿਹੜੀ ਮੇਰੀ ਕੁੜੀ ਆ ਉਹ ਪੇਪਰ ਦੇਣ ਦੇ ਲਈ ਫਰੀਦਾਬਾਦ ਤੋਂ ਜਿਹੜੀ ਅਲੀਗੜ੍ਹ ਆਈ ਸੀ ਤੇ ਅਲੀਗੜ੍ਹ ਦੇ ਵਿੱਚ ਆ ਕੇ ਉਹਦੀ ਕਿਡਨੈਪਿੰਗ ਹੋ ਗਈ ਤੇ ਉਹ ਘਰ ਤੋਂ ਗਾਇਬ ਹੋ ਗਈ। ਤਾਂ ਪੁਲਿਸ ਇਹ ਕੰਪਲੇਂਟ ਲਿਖ ਲੈਂਦੀ ਆ, ਪਰ ਪੁਲਿਸ ਪੁੱਛਦੀ ਆ ਕਿ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ?
ਤਾਂ ਹੁਣ ਜਿਹੜਾ ਉਹਦਾ ਬਾਪ ਸੀਗਾ, ਜਿਹੜਾ ਦਵਿੰਦਰ ਸੀ, ਪ੍ਰੀਤੀ ਦਾ ਬਾਪ, ਉਹ ਪੁਲਿਸ ਨੂੰ ਦੱਸਦਾ ਕਿ ਹਾਂ, ਸਾਨੂੰ ਸ਼ੱਕ ਹੈ, ਇੱਕ ਲੜਕਾ ਆ ਜਿਸ ਦਾ ਨਾਮ ਆ ਜੈ, ਉਹ ਸਾਡੇ ਜਿਹੜਾ ਹੁਣ ਜਿੱਥੇ ਅਸੀਂ ਰਹਿ ਰਹੇ ਹਾਂ ਉਹਦੇ ਗਵਾਂਢ ਦੇ ਵਿੱਚ ਹੀ ਰਹਿੰਦਾ ਤੇ ਸਾਡਾ ਗਵਾਂਢੀ ਉਹ ਆ, ਉਹਦੀ ਮੇਰੀ ਕੁੜੀ ਦੇ ਨਾਲ ਗੱਲਬਾਤ ਆ ਜਾਂ ਕਹਿ ਦਈਏ ਉਹਦਾ ਬॉयਫ੍ਰੈਂਡ ਆ, ਕਿ ਸਾਨੂੰ ਲੱਗਦਾ ਕਿ ਉਹੀ ਸਾਡੀ ਕੁੜੀ ਨੂੰ ਕਿਡਨੈਪ ਕਰਕੇ ਲੈ ਗਿਆ। ਤਾਂ ਹੁਣ ਜਦੋਂ ਪੁਲਿਸ ਨੂੰ ਇਹ ਕੰਪਲੇਂਟ ਲਿਖਾਉਂਦੇ ਆ ਤਾਂ ਕੰਪਲੇਂਟ ਲਿਖਾ ਕੇ ਉਹ ਵਾਪਸ ਚਲੇ ਜਾਂਦੇ ਆ। ਪੁਲਿਸ ਆਪਣੀ ਥੋੜ੍ਹੀ ਬਹੁਤੀ ਕਾਰਵਾਈ ਕਰਦੀ ਆ, ਪਰ ਪੁਲਿਸ ਸਮਝਦੀ ਆ ਕਿ ਸ਼ਾਇਦ ਜਿਹੜਾ ਇਹਦਾ ਬॉयਫ੍ਰੈਂਡ ਆ ਉਹ ਉਹਦੇ ਨਾਲ ਭੱਜ ਗਈ ਆ ਕਿਤੇ, ਹੈ ਨਾ, ਤਾਂ ਕਰਕੇ ਪੁਲਿਸ ਬਹੁਤਾ ਇਹਨੂੰ ਗੌਲਦੀ ਨਹੀਂ। ਪਰ ਹਾਂ, ਇੱਥੇ ਇਹ ਜ਼ਰੂਰ ਆ, ਪੁਲਿਸ ਥੋੜ੍ਹੇ ਦਿਨਾਂ ਬਾਅਦ ਫਿਰ ਜਿਹੜੀ ਉੱਥੇ ਦੀ ਪੁਲਿਸ ਹੁੰਦੀ ਆ ਦੂਜੇ ਪਾਸੇ ਦੂਜੇ ਸ਼ਹਿਰ ਦੀ, ਫਰੀਦਾਬਾਦ ਦੀ, ਉਹਦੇ ਕੋਲ ਜ਼ਰੂਰ ਜਾਂਦੀ ਹੈ। ਉੱਥੇ ਫਰੀਦਾਬਾਦ ਦੀ ਪੁਲਿਸ ਕੋਲ ਜਾ ਕੇ ਦੱਸਦੇ ਆ ਕਿ ਇੱਕ ਤੁਹਾਡੇ ਇੱਥੇ ਏਰੀਏ ਦਾ ਮੁੰਡਾ ਜੈ ਨਾਮ ਆ ਉਸਦਾ, ਉਹਦੇ 'ਤੇ ਜਿਹੜੀ ਕਿਡਨੈਪਿੰਗ ਦਾ ਕੇਸ ਜਾਂ ਕੰਪਲੇਂਟ ਦਰਜ ਹੋਈ ਹੈ। ਤਾਂ ਫਿਰ ਉੱਥੋਂ ਜਿਹੜੇ ਪੁਲਿਸ ਪਾਰਟੀ ਹੁੰਦੀ ਆ, ਦੋਨੋਂ ਪੁਲਿਸਾਂ ਹੁੰਦੀਆਂ ਨੇ, ਅਲੀਗੜ੍ਹ ਦੀ ਅਤੇ ਫਰੀਦਾਬਾਦ ਦੀ, ਉਹ ਜਿਹੜੇ ਜੈ ਦੇ ਘਰ ਜਾਂਦੇ ਆ, ਜੈ ਦੇ ਘਰ ਜਾ ਕੇ ਚੈੱਕ ਕਰਦੇ ਆ, ਪੁੱਛਗਿੱਛ ਕਰਨ ਦੇ ਲਈ ਉੱਥੇ ਜਾਂਦੇ ਆ। ਤਾਂ ਹੁਣ ਜਦੋਂ ਉਹਦੇ ਘਰ ਜਾਂਦੇ ਨੇ ਤਾਂ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਜਿਹੜਾ ਜੈ ਆ ਉਹ ਵੀ ਕੁਝ ਦਿਨਾਂ ਤੋਂ ਜਿਹੜਾ ਗਾਇਬ ਚੱਲ ਰਿਹਾ। ਤਾਂ ਹੁਣ ਪੁਲਿਸ ਨੂੰ ਪੱਕਾ ਹੀ ਹੋ ਗਿਆ ਕਿ ਜਿਹੜਾ ਉਹ ਕੁੜੀ ਨੂੰ ਭਜਾ ਕੇ ਲੈ ਗਿਆ। ਤਾਂ ਦੋਨੇ ਤਰਫ ਦੀ ਜਿਹੜੀ ਪੁਲਿਸ ਸੀਗੀ ਉਹ ਥੋੜ੍ਹਾ ਬਹੁਤਾ ਘਰਦਿਆਂ ਨੂੰ ਹਰਾਸ ਤਾਂ ਜ਼ਰੂਰ ਕਰਦੀ ਆ, ਜਿਵੇਂ ਪੁਲਿਸ ਦਾ ਕੰਮ ਹੁੰਦਾ, ਪਰ ਕੇਸ ਨੂੰ ਕਿਸੇ ਬੰਨੇ ਲੈ ਕੇ ਨਹੀਂ ਜਾਂਦੀ, ਕੇਸ ਉੱਦਾਂ ਹੀ ਚੱਲਦਾ ਰਹਿੰਦਾ। ਹੁਣ 2012 ਤੋਂ 13 ਤੋਂ, ਮੈਂ ਕਿਹਾ ਦਸੰਬਰ ਦਾ ਟਾਈਮ ਸੀ, ਹੁਣ 13 ਤੋਂ ਲਾਓ, 13 ਤੋਂ ਹੁਣ 2015 ਦਾ ਟਾਈਮ ਆ ਜਾਂਦਾ। 15 ਦੇ ਵਿੱਚ ਆ ਕੇ ਜਿਹੜਾ ਦਵਿੰਦਰ ਸੀਗਾ, ਕੁੜੀ ਦਾ ਬਾਪ, ਉਹ ਦੁਬਾਰਾ ਤੋਂ ਫਿਰ ਅਲੀਗੜ੍ਹ ਪੁਲਿਸ ਕੋਲੇ ਪਹੁੰਚਦਾ। ਅਲੀਗੜ੍ਹ ਪੁਲਿਸ ਕੋਲੇ ਜਾ ਕੇ ਉਸ ਪੁਲਿਸ ਸਟੇਸ਼ਨ ਦੇ ਵਿੱਚ ਉਹ ਇਕੱਲਾ ਹੀ ਨਹੀਂ ਜਾਂਦਾ, ਉਹਦੇ ਨਾਲ ਉਹਦੀ ਬੇਟੀ ਵੀ ਹੁੰਦੀ ਹੈ। ਹੁਣ ਉਹ ਆਪਣੀ ਕੁੜੀ ਦੇ ਨਾਲ ਉੱਥੇ ਪਹੁੰਚ ਜਾਂਦਾ। ਉਹ ਕੁੜੀ ਦੇ ਨਾਲ ਜਦੋਂ ਜਾਂਦਾ, ਉੱਥੇ ਜਾ ਕੇ ਉਹ ਦੱਸਦਾ ਕਿ ਜਿਹੜੀ ਮੇਰੀ ਬੇਟੀ ਹੈ ਉਹ ਮੈਨੂੰ ਮਿਲ ਚੁੱਕੀ, ਉਹ ਵਾਪਸ ਆ ਗਈ। ਤਾਂ ਹੁਣ ਇਹ ਦੇਖਦੇ ਹੋਏ ਜਿਹੜੇ ਉੱਥੇ ਪੁਲਿਸ ਸਟੇਸ਼ਨ ਦੀ ਟੀਮ ਹੁੰਦੀ ਹੈ ਉਹਨੂੰ ਜਾ ਕੇ SSP ਦੇ ਪੇਸ਼ ਕਰ ਦਿੰਦੇ ਆ। ਹੁਣ SSP ਦੇ ਸਾਹਮਣੇ ਜਦੋਂ ਪੇਸ਼ ਹੁੰਦੇ ਆ, ਨਾਲ ਲੜਕੀ ਪੇਸ਼ ਹੁੰਦੀ ਆ, ਤਾਂ SSP ਦੇ ਮੂਹਰੇ ਜਾ ਕੇ ਜਿਹੜੀ ਲੜਕੀ ਆ, ਜਿਹੜੀ ਕੁੜੀ ਆ, ਉਹ ਬਿਆਨ ਦਿੰਦੀ ਹੈ। ਉਹ ਬਿਆਨ ਇਹ ਦਿੰਦੀ ਹੈ ਕਿ ਜਿਹੜਾ ਮੇਰਾ ਬॉयਫ੍ਰੈਂਡ ਸੀਗਾ ਜੈ, ਉਹ ਮੈਨੂੰ ਘਰ ਤੋਂ ਭਜਾ ਕੇ ਲੈ ਗਿਆ, ਮੈਂ ਉਹਦੀਆਂ ਗੱਲਾਂ ਦੇ ਵਿੱਚ ਆ ਗਈ ਅਤੇ ਉਸ ਤੋਂ ਬਾਅਦ ਉਹ ਮੈਨੂੰ ਮਥੁਰਾ ਲੈ ਗਿਆ। ਮਥੁਰਾ ਦੇ ਵਿੱਚ ਜਾ ਕੇ ਉਹਨੇ ਮੈਨੂੰ 2.5-3 ਸਾਲ ਜਿਹੜਾ ਆਹ ਟਾਈਮ ਲੰਘਿਆ, ਇਹ ਮੈਨੂੰ ਕਿਡਨੈਪ ਕਰਕੇ ਰੱਖਿਆ ਅਤੇ ਕਿਡਨੈਪ ਕਰਨ ਤੋਂ ਬਾਅਦ ਉੱਥੇ ਆਪਣੇ ਦੋਸਤਾਂ ਦੇ ਨਾਲ ਉਹ ਮੇਰਾ ਰੇਪ ਵੀ ਕਰਦਾ ਰਿਹਾ। ਅਤੇ ਇਹਦੇ ਚੱਲਦਿਆਂ ਹੀ ਉਹ ਕਹਿੰਦੀ ਮੈਂ ਹੁਣ ਜਦੋਂ ਪ੍ਰੈਗਨੈਂਟ ਹੋ ਗਈ, ਉਹ ਉਦੋਂ ਪ੍ਰੈਗਨੈਂਟ ਹੋ ਗਈ ਸੀ ਵਿਚਾਰੀ, ਜਦੋਂ ਕਹਿੰਦੀ ਮੈਂ ਪ੍ਰੈਗਨੈਂਟ ਹੋ ਗਈ ਤਾਂ ਉਸ ਤੋਂ ਬਾਅਦ ਉਹਨੇ ਮੈਨੂੰ ਧਮਕੀਆਂ ਦੇ ਕੇ ਅਤੇ ਜਲੀਲ ਕਰਕੇ ਆਪਣੇ ਘਰ ਤੋਂ ਜਿਹੜਾ ਬਾਹਰ ਕੱਢਤਾ। ਤਾਂ ਇਹਦੇ ਚੱਲਦਿਆਂ ਹੀ ਹੁਣ ਉਹ ਦੁਬਾਰੇ ਆਪਣੇ ਮਾਂ-ਬਾਪ ਕੋਲ ਵਾਪਸ ਆ ਜਾਂਦੀ ਹੈ।
ਹੁਣ ਪੁਲਿਸ ਵਾਲੇ ਨੇ ਜਿਹੜੇ ਉਹ ਤੋਂ ਮਥੁਰਾ ਦਾ ਜਿਹੜਾ ਐਡਰੈਸ ਵੀ ਲੈਂਦੇ ਆ ਤੇ ਹੁਣ ਜਿਹੜਾ ਕੇਸ ਆ ਇੱਕ, ਉਹ ਰੇਪ ਦਾ ਵੀ ਰਜਿਸਟਰ ਕਰ ਲੈਂਦੇ ਆ। ਕੇਸ ਦੇ ਵਿੱਚ ਇਕੱਲੀ ਕਿਡਨੈਪਿੰਗ ਨਹੀਂ ਹੋਈ, ਰੇਪ ਵੀ ਨਾਲ ਹੋਇਆ। ਤਾਂ ਹੁਣ ਰੇਪ ਦਾ ਕੇਸ ਵੀ ਰਜਿਸਟਰ ਕਰਦਾ ਜਦੋਂ, ਫਿਰ ਮਥੁਰਾ ਜਾਂਦੇ ਆ, ਜਾ ਕੇ ਲੱਭਦੇ ਆ, ਉੱਥੇ ਉਹਨਾਂ ਨੂੰ ਕੁਝ ਵੀ ਨਹੀਂ ਲੱਭਦਾ। ਉਹਦੇ ਦੁਬਾਰਾ ਘਰ ਜੈ ਦੇ ਘਰ ਛਾਪੇ ਵਗੈਰਾ ਮਾਰੇ ਜਾਂਦੇ ਆ, ਉੱਥੇ ਵੀ ਨਹੀਂ ਕੁਝ ਲੱਭਦਾ। ਹੁਣ ਪੁਲਿਸ ਪਹਿਲਾਂ ਤਾਂ ਜਿਹੜੀ ਛਾਪੇਮਾਰੀ ਵਗੈਰਾ ਕਰਦੀ ਆ, ਲੱਭਦੀ ਆ, ਪਰ ਪੁਲਿਸ ਦੇ ਹੱਥ ਜਦੋਂ ਕੁਝ ਵੀ ਨਹੀਂ ਲੱਗਦਾ ਤਾਂ ਇਹ ਕੇਸ ਠੰਡੇ ਬਸਤੇ ਪੈ ਜਾਂਦਾ। ਹੁਣ ਫਿਰ ਕਾਫੀ ਸਮਾਂ ਲੰਘ ਜਾਂਦਾ। ਕਾਫੀ ਸਮਾਂ ਲੰਘਣ ਤੋਂ ਬਾਅਦ ਅਲੀਗੜ੍ਹ ਦੇ ਵਿੱਚ ਇੱਕ ਐਸਐਸਪੀ ਆਉਂਦਾ ਨਵਾਂ। ਉਹ ਨਵਾਂ ਐਸਐਸਪੀ ਆ ਕੇ ਦੁਬਾਰਾ ਤੋਂ ਜਿਹੜੀਆਂ ਪੁਰਾਣੀਆਂ ਕੇਸ ਫਾਈਲਸ ਹੁੰਦੀਆਂ, ਜਿਹੜੇ ਕੇਸ ਹੱਲ ਨਹੀਂ ਹੋਏ ਹੁੰਦੇ, ਜਿਹੜੇ ਕੇਸ ਮਿਸਿੰਗ ਜਾਂ ਪੈਂਡਿੰਗ ਹੁੰਦੇ ਆ, ਉਹਨਾਂ ਨੂੰ ਦੁਬਾਰਾ ਉਹਦੀਆਂ ਫਾਈਲਸ ਮੰਗਾਉਂਦਾ, ਉਹਨਾਂ ਫਾਈਲਾਂ ਨੂੰ ਦੁਬਾਰਾ ਚੈੱਕ ਕਰਦਾ। ਕਿਉਂਕਿ ਅਕਸਰ ਹੀ ਇੱਦਾਂ ਹੁੰਦਾ ਹੀ ਆ ਕਿ ਜਿਹੜਾ ਕੋਈ ਨਵੀਂ ਪੋਸਟਿੰਗ ਦੇ ਉੱਤੇ ਪੁਲਿਸ ਆਫੀਸਰ ਆਵੇ, ਉਹ ਪੁਰਾਣੀਆਂ ਫਾਈਲਾਂ ਜ਼ਰੂਰ ਦੇਖਦਾ। ਉਹਨਾਂ ਨੂੰ ਇੱਦਾਂ ਹੁੰਦਾ ਕਿ ਨਵੇਂ ਕੇਸ 'ਤੇ ਕੰਮ ਕਰਨ ਨਾਲੋਂ ਜੇ ਆਪਾਂ ਪੁਰਾਣੇ 'ਤੇ ਕਰਾਂਗੇ ਨਾ, ਤਾਂ ਉਹਦੇ ਵਿੱਚ ਜੇ ਆਪਾਂ ਉਹ ਹੱਲ ਕਰਤਾ ਤਾਂ ਆਪਣੀ ਵਾਹ ਵਾਹੀ ਹੋਊਗੀ। ਤਾਂ ਇਹ ਕੇਸ 'ਚ ਵੀ ਇੱਦਾਂ ਹੀ ਹੁਣ ਜਾਂ ਲਾ ਲਓ ਉਹਦੇ ਕਾਰਨ ਜਾਂ ਫਿਰ ਪੁਲਿਸ ਆਫੀਸਰ ਚੰਗਾ ਸੀ, ਇਸ ਕਰਕੇ ਪੁਰਾਣੇ ਕੇਸ ਮੰਗਾਉਂਦਾ ਅਤੇ ਮੰਗਾ ਕੇ ਸਾਰੇ ਦੇਖਦਾ। ਉਹਨਾਂ ਕੇਸਾਂ ਦੇ ਵਿੱਚੋਂ ਇੱਕ ਕੇਸ ਫਿਰ ਉਹਦੇ ਸਾਹਮਣੇ ਇਹ ਆਉਂਦਾ ਜਿਹੜਾ ਪ੍ਰੀਤੀ ਅਤੇ ਜੈ ਵਾਲਾ ਸੀਗਾ। ਉਹ ਦੇਖਦਾ ਕਿ ਇੱਕ ਲੜਕੀ ਕਿਡਨੈਪ ਹੋਈ, ਕਿਡਨੈਪ ਹੋਣ ਤੋਂ ਬਾਅਦ ਉਹਦਾ ਰੇਪ ਹੋਇਆ, ਰੇਪ ਹੋਣ ਤੋਂ ਬਾਅਦ ਉਹ ਜਦੋਂ ਪ੍ਰੈਗਨੈਂਟ ਹੋ ਗਈ ਤਾਂ ਉਹਨੂੰ ਛੱਡ ਦਿੱਤਾ ਗਿਆ। ਤਾਂ ਫਿਰ ਉਹਦੇ ਬਾਰੇ ਪੁਲਿਸ ਨੇ ਹੁਣ ਤੱਕ ਕੀ ਕਰਿਆ? ਤਾਂ ਪੁਲਿਸ ਦੀ ਜਿਹੜੀ ਉਹ ਇਨਵੈਸਟੀਗੇਸ਼ਨ ਦੇਖਦਾ, ਉਹਨੂੰ ਲੱਗਦਾ ਕਿ ਸਹੀ ਢੰਗ ਨਾਲ ਇਨਵੈਸਟੀਗੇਸ਼ਨ ਵੀ ਨਹੀਂ ਹੋਈ। ਉਹ ਦੁਬਾਰਾ ਤੋਂ ਫਿਰ ਕੁੜੀ ਦੇ ਜਿਹੜੇ ਘਰ ਦੇ ਨੇ ਜਾਂ ਕੁੜੀ ਆ, ਉਹਦੇ ਬਾਰੇ ਦੁਬਾਰਾ ਤੋਂ ਫਿਰ ਇਨਫੋਰਮੇਸ਼ਨ ਇਕੱਠੀ ਕਰਦੇ ਆ। ਉਹ ਇਨਫੋਰਮੇਸ਼ਨ ਇਕੱਠੀ ਕਰਕੇ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜੀ ਉਹ ਲੜਕੀ ਸੀ, ਜਿਹੜੀ ਉਹ ਕੁੜੀ ਸੀ, ਉਹਦੇ ਅੱਗੇ ਫਿਰ ਬੱਚਾ ਵੀ ਹੋਇਆ ਜਦੋਂ ਪ੍ਰੈਗਨੈਂਟ ਸੀ ਉਹ ਤੋਂ ਬਾਅਦ 'ਚ। ਤਾਂ ਹੁਣ ਪੁਲਿਸ ਦੁਬਾਰਾ ਤੋਂ ਜਿਹੜੀ ਫਿਰ ਉਹਨੂੰ ਦਵਿੰਦਰ ਨੂੰ, ਜਿਹੜਾ ਉਹਦਾ ਕੁੜੀ ਦਾ ਬਾਪ ਹੁੰਦਾ, ਉਹਨੂੰ ਸੱਦਦੀ ਹੈ ਅਤੇ ਉਹਨੂੰ ਸੱਦ ਕੇ ਦੁਬਾਰਾ ਤੋਂ ਫਿਰ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਹਨੂੰ ਦੁਬਾਰਾ ਪੁੱਛਿਆ ਜਾਂਦਾ ਕਿ ਤੂੰ ਇਸ ਕੇਸ ਦੇ ਬਾਰੇ ਸਾਨੂੰ ਦੁਬਾਰਾ ਦੱਸ। ਤਾਂ ਹੁਣ ਐਸਐਸਪੀ ਕੋਲੇ ਉਹ ਦੁਬਾਰਾ ਤੋਂ ਸਾਰਾ ਕੇਸ ਦੁਬਾਰੇ ਦੱਸਦਾ ਕਿ ਮੇਰੀ ਜਿਹੜੀ ਲੜਕੀ ਸੀ ਉਹ ਐਗਜ਼ਾਮ ਦੇਣ ਦੇ ਲਈ ਗਈ ਸੀ, ਜਦੋਂ ਐਗਜ਼ਾਮ ਦੇਣ ਲਈ ਗਈ ਤਾਂ ਉੱਥੇ ਜਿਹੜਾ ਉਹਦਾ ਬੁਆਏਫਰੈਂਡ ਸੀ ਉਹਨੇ ਉਹਨੂੰ ਕਿਡਨੈਪ ਕਰ ਲਿਆ, ਉੱਥੇ ਲਿਜਾ ਕੇ ਉਹਦੇ ਨਾਲ ਰੇਪ ਵਗੈਰਾ ਕਰਦਾ ਰਿਹਾ ਅਤੇ ਫਿਰ ਮੇਰੀ ਬੇਟੀ ਪ੍ਰੈਗਨੈਂਟ ਹੋ ਗਈ, ਉਹਨੂੰ ਛੱਡਤਾ। ਤਾਂ ਪੁਲਿਸ ਨੇ ਹਾਲੇ ਤੱਕ ਇਹਨੂੰ ਲੱਭਿਆ ਨਹੀਂ। ਤਾਂ ਇਹ ਸਾਰੀਆਂ ਗੱਲਾਂ ਬਾਤਾਂ ਜਦੋਂ ਐਸਐਸਪੀ ਨੇ ਸੁਣੀਆਂ ਤਾਂ ਐਸਐਸਪੀ ਸੁਣਦਾ ਸੁਣਦਾ ਉਹਨੂੰ ਫੇਰ ਪੁੱਛਦਾ ਕਿ ਤੂੰ ਵੀ ਕੁਛ ਕੀਤਾ ਹੋਊਗਾ ਨਾ, ਜੇ ਤੇਰੀ ਕੁੜੀ ਬਾਰੇ ਜੇ ਪੁਲਿਸ ਨੇ ਨਹੀਂ ਕੀਤਾ ਤਾਂ ਤੈਨੇ ਆਪਣੇ ਪੱਖ ਤੋਂ ਵੀ ਕੋਈ ਜਿਹੜੀ ਕਾਰਵਾਈ ਜਾਂ ਫਿਰ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੋਣੀ। ਤਾਂ ਉਹ ਕਹਿੰਦਾ ਵੀ ਹਾਂ, ਮੈਂ ਬੜਾ ਪਤਾ ਕਰਨ ਦੀ ਕੋਸ਼ਿਸ਼ ਕੀਤੀ ਪਰ ਮੈਨੂੰ ਲੱਭਿਆ ਨਹੀਂ। ਤਾਂ ਹੁਣ ਐਸਐਸਪੀ ਉਹਨੂੰ ਹੋਰ ਗੱਲਾਂ ਪੁੱਛਦਾ ਕਿ ਤੂੰ ਸਾਨੂੰ ਦੱਸ ਕਿਵੇਂ ਕਿਵੇਂ ਤੈਨੇ ਲੱਭਿਆ, ਕੀ ਕੁਝ ਕੀਤਾ। ਉਹ ਪੂਰੀ ਡਿਟੇਲ ਦੱਸਦਾ ਜੀ, ਪੂਰਾ ਗੁੱਸੇ ਦੇ ਵਿੱਚ ਆ ਜਾਂਦਾ ਵਿਚਾਰਾ ਕਿ ਮੇਰੀ ਕੁੜੀ ਨੂੰ ਕਿਡਨੈਪ ਵੀ ਕਰ ਲਿਆ, ਪੁਲਿਸ ਨੇ ਕੁਝ ਦੱਸਿਆ ਨਹੀਂ ਹੈਗਾ, ਪੁਲਿਸ ਲੱਭ ਨਹੀਂ ਸਕੀ ਉਹਨੂੰ, ਮੈਂ ਆਪਣੇ ਪੱਖ ਤੋਂ ਵੀ ਜ਼ੋਰ ਲਾ ਕੇ ਦੇਖ ਲਿਆ, ਉਹ ਬੰਦਾ ਹਾਲ ਤੱਕ ਨਹੀਂ ਲੱਭ ਰਿਹਾ।
ਤਾਂ ਹੁਣ ਇੱਥੇ ਜਿਹੜਾ ਐਸਐਸਪੀ ਸੀ, ਉਹ ਇੱਕ ਗੱਲ ਕਹਿੰਦਾ ਵਿੱਚ ਦੇ, ਜਦੋਂ ਉਹਨੂੰ ਲੱਗਦਾ ਕਿ ਪੂਰਾ ਮੁੱਦਾ ਜਿਹੜਾ ਭਖਿਆ ਪਿਆ, ਉਹ ਵਿੱਚ ਦੀ ਕਹਿੰਦਾ ਕਿ ਉਹਦੇ ਬਾਪ ਨੂੰ ਪੁੱਛਦਾ ਕੁੜੀ ਦੇ ਨੂੰ ਕਿ ਤੁਸੀਂ ਦੱਸੋ ਕਿ ਤੁਹਾਡੇ ਮੁਤਾਬਕ ਉਹ ਕਿੱਥੇ ਹੋਊਗਾ? ਜੇ ਤੁਸੀਂ ਇੰਨਾ ਕੁਝ ਲੱਭਿਆ ਹੀ ਆ ਤਾਂ ਤੁਹਾਨੂੰ ਕੀ ਲੱਗਦਾ ਵੀ ਉਹ ਕਿੱਥੇ ਭੱਜ ਗਿਆ ਹੋਊ ਜੈ, ਵੀ ਆਪਾਂ ਉੱਥੇ ਲੱਭ ਲੈਂਦੇ ਹਾਂ। ਤਾਂ ਹੁਣ ਕੁੜੀ ਦਾ ਬਾਪ ਇੱਕ ਜਵਾਬ ਦਿੰਦਾ। ਉਹ ਜਵਾਬ ਇਹ ਸੀਗਾ ਕਿ ਉਹ ਕਹਿੰਦਾ ਕਿ ਮਰ ਗਿਆ ਹੋਣਾ ਕਿਤੇ ਟ੍ਰੇਨ ਟਰੂਨ ਦੀ ਪਟੜੀ ਤੇ, ਹੈ ਨਾ, ਟ੍ਰੇਨ ਟਰੂਨ ਨੀਚੇ ਆ ਕੇ ਮਰ ਗਿਆ ਹੋਣਾ। ਤੇ ਇਦਾਂ ਹੀ ਕਰਦਾ ਕਰਦਾ ਉਹ ਅੱਗੇ ਆਪਣੀ ਗੱਲ ਜਾਰੀ ਰੱਖਦਾ, ਸਾਰੀਆਂ ਗੱਲਾਂ ਕਰ ਲੈਂਦਾ। ਉਹ ਉੱਥੋਂ ਇਹ ਸਾਰਾ ਕੁਝ ਗੱਲਾਂ ਕਰਕੇ ਚਲਿਆ ਜਾਂਦਾ। ਤਾਂ ਹੁਣ ਜਿਹੜਾ ਐਸਐਸਪੀ ਸੀ, ਇਹ ਉਹਦੇ ਦਿਮਾਗ ਦੇ ਵਿੱਚ ਇੱਕ ਗੱਲ ਘਰ ਕਰ ਜਾਂਦੀ ਹੈ। ਉਹ ਸੋਚਦਾ ਕਿ ਜਿਹੜੀ ਬਾਕੀ ਗੱਲਾਂ ਸਹੀ ਸੀਗੀਆਂ, ਜਿਹੜੀ ਹੁਣ ਇਹਨੇ ਇਹ ਗੱਲ ਕਰਕੇ ਗਿਆ ਹੈ ਮੇਰੇ ਕੋਲੇ ਕਿ ਜਿਹੜਾ ਉਹ ਮਰ ਗਿਆ ਹੋਣਾ ਕਿਸੇ ਟ੍ਰੇਨ ਟਰੂਨ ਦੇ ਨੀਚੇ ਆ ਕੇ, ਵੀ ਇਹ ਉਹਨੇ ਕਿਉਂ ਕਿਹਾ? ਉਹ ਕੁਝ ਹੋਰ ਵੀ ਕਹਿ ਸਕਦਾ ਸੀ। ਉਹ ਕਹਿ ਸਕਦਾ ਸੀ ਕਿ ਕਿਤੇ ਇੱਥੇ ਹੋਊਗਾ ਜਾਂ ਕਿਸੇ ਸ਼ਹਿਰ 'ਚ ਹੋਊਗਾ, ਕਿਤੇ ਭੱਜ ਗਿਆ ਹੋਣਾ, ਕੁਝ ਵੀ ਕਹਿ ਸਕਦਾ ਸੀ। ਉਹਨੇ ਮਰਨ ਦੀ ਜਾਂ ਟ੍ਰੇਨ ਦੀ ਸਪੈਸੀਫਿਕ ਗੱਲ ਕਿਉਂ ਕਰੀ? ਤਾਂ ਹੁਣ ਇਹ ਗੱਲ ਉਹਦੇ ਘਰ ਕਰ ਗਈ। ਤਾਂ ਇਹ ਤੋਂ ਬਾਅਦ 'ਚ ਫਿਰ ਉਹ ਆਪਣੇ ਪੁਲਿਸ ਦੀ ਟੀਮ ਨੂੰ ਬੁਲਾਉਂਦਾ। ਪੁਲਿਸ ਦੀ ਟੀਮ ਨੂੰ ਬੁਲਾ ਕੇ ਉਹ ਨਵੇਂ ਆਦੇਸ਼ ਦਿੰਦਾ। ਉਹਨਾਂ ਨੂੰ ਕਹਿੰਦਾ ਕਿ ਤੁਸੀਂ ਰੇਲਵੇ ਪੁਲਿਸ ਕੋਲੇ ਜਾਓ ਤੇ ਰੇਲਵੇ ਪੁਲਿਸ ਕੋਲੇ ਜਾ ਕੇ ਅਲੀਗੜ੍ਹ ਦਾ ਜਿਹੜਾ ਰੇਲਵੇ ਸਟੇਸ਼ਨ ਆ, ਉਹਦੇ ਨੇੜੇ ਤੇੜੇ ਦੇ ਜਿੰਨੇ ਵੀ ਰੇਲਵੇ ਸਟੇਸ਼ਨ ਨੇ, ਉਹਨਾਂ ਦੇ ਵਿੱਚ ਜਿਹੜਾ 6 ਤੋਂ ਲੈ ਕੇ 12 ਦਸੰਬਰ 2012 ਦੇ ਵਿੱਚ ਜਿੰਨੀਆਂ ਵੀ ਮੌਤਾਂ ਹੋਈਆਂ ਜਾਂ ਪਟੜੀਆਂ ਦੇ ਉੱਤੇ ਬੰਦੇ ਮਰੇ ਆ, ਉਹਨਾਂ ਦੀ ਸਾਰੀ ਜਿਹੜੀ ਡਿਟੇਲ ਲੈ ਕੇ ਆਓ ਤੇ ਉਹਨਾਂ ਦੇ ਵਿੱਚੋਂ ਕਿੰਨਿਆਂ ਦੀ ਸ਼ਨਾਖਤ ਹੋਊਗੀ, ਕਿੰਨੇ ਬਿਨਾਂ ਸ਼ਨਾਖਤ ਤੋਂ ਰਹਿ ਗਏ, ਸਾਰਾ ਕੁਝ ਪਤਾ ਕਰੋ। ਤਾਂ ਹੁਣ ਪੁਲਿਸ ਇਦਾਂ ਹੀ ਕਰਦੀ ਆ, ਰੇਲਵੇ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਂਦਾ, ਉਹਨਾਂ ਤੋਂ ਸਾਰੀ ਜਾਣਕਾਰੀ ਲੈ ਲੈਂਦੇ ਨੇ ਉਹ। ਹੁਣ ਜਾਣਕਾਰੀ ਲੈ ਲਈ, ਆ ਗਈ ਤੇ ਉਹਨੂੰ ਚੈੱਕ ਕਰਦੇ ਆ। ਹੁਣ ਕੱਲੀ ਕੱਲੀ ਜਿਹੜੀ ਫਾਈਲ ਆ ਉਹ ਚੈੱਕ ਕਰ ਰਿਹਾ, ਤਾਂ ਉਹਨਾਂ ਦੇ ਵਿੱਚੋਂ ਇੱਕ ਫਾਈਲ ਉਹਨਾਂ ਨੂੰ ਅਜਿਹੀ ਮਿਲਦੀ ਆ ਜਿਹਦੇ ਵਿੱਚ ਇੱਕ ਬੰਦੇ ਬਾਰੇ ਜ਼ਿਕਰ ਕੀਤਾ ਗਿਆ ਹੁੰਦਾ ਜਿਹਦੀ ਕਦੇ ਵੀ ਸ਼ਨਾਖਤ ਨਹੀਂ ਹੋ ਸਕੀ ਸੀ। ਤੇ ਉਹ ਜਿਹੜਾ ਬੰਦਾ ਸੀ, ਉਹਦੀਆਂ ਫੋਟੋਗ੍ਰਾਫਸ ਸਾਰਾ ਕੁਝ ਹੁੰਦਾ। ਪੁਲਿਸ ਨੂੰ ਜਦੋਂ ਫੋਟੋਗ੍ਰਾਫਸ ਮਿਲਦੀਆਂ, ਉਹ ਦੇਖਦੇ ਆ ਤਾਂ ਉਹ ਸਾਰਾ ਕੁਝ ਆ ਜਿਹੜਾ ਉਹਦਾ ਹੁਲੀਆ ਵਗੈਰਾ ਉਹ ਜੈ ਨਾਲ ਮੈਚ ਕਰ ਰਿਹਾ ਹੁੰਦਾ। ਤਾਂ ਹੁਣ ਪੁਲਿਸ ਨੂੰ ਇੱਥੋਂ ਇਹ ਪਤਾ ਲੱਗਦਾ ਕਿ ਜਿਹੜਾ ਜੈ ਆ ਉਹ ਮਰ ਚੁੱਕਿਆ, ਉਹਦੀ ਮੌਤ ਜਿਹੜੀ ਟ੍ਰੇਨ ਦੀ ਪਟੜੀ ਦੇ ਉੱਤੇ ਜਿਹੜੀ ਹੋਈ ਹੈ। ਤਾਂ ਹੁਣ ਪੁਲਿਸ ਨੇ ਇਹ ਲੱਭਣਾ ਸੀਗਾ ਕਿ ਉਹਦੀ ਮੌਤ ਜਿਹੜੀ ਹੋਈ ਆ ਉਹ ਆਤਮ ਹੱਤਿਆ ਸੀ ਜਾਂ ਕਿਸੇ ਨੇ ਮਾਰਿਆ, ਉਹ ਆਪਣੇ ਆਪ ਮਰਿਆ, ਕੀ ਗੱਲਬਾਤ ਸੀਗੀ। ਪਰ ਹੁਣ ਪੁਲਿਸ ਦੇ ਕੋਲੇ ਸਭ ਤੋਂ ਪਹਿਲੀ ਜਿਹੜੀ ਸ਼ੱਕ ਕਰਨ ਦੀ ਵਜ੍ਹਾ ਉਹਦੇ ਬਾਪ ਤੇ ਸੀਗੀ, ਉਹ ਕੁੜੀ ਦੇ ਬਾਪ ਤੇ, ਦਵਿੰਦਰ ਤੇ, ਕਿਉਂਕਿ ਉਹਨੇ ਸਾਰੀ ਗੱਲਬਾਤ ਇਹ ਕਹੀ ਸੀ ਪਟੜੀ ਵਾਲੀ ਤੇ ਉਦੋਂ ਬਾਅਦ 'ਚ ਜਿਹੜੀ ਇਨਵੈਸਟੀਗੇਸ਼ਨ ਇੱਧਰ ਨੂੰ ਤੁਰੀ ਸੀ। ਤਾਂ ਹੁਣ ਜਿਹੜਾ ਦਵਿੰਦਰ ਆ ਉਹਨੂੰ ਥਾਣੇ ਦੇ ਵਿੱਚ ਸੱਦਿਆ ਜਾਂਦਾ। ਉਹਨੂੰ ਸੱਦ ਕੇ ਉੱਥੇ ਬੁਲਾ ਕੇ ਉਹ ਤੋਂ ਹੁਣ ਪੁੱਛਗਿੱਛ ਦੁਬਾਰਾ ਹੁੰਦੀ ਹੈ। ਉਹਨੂੰ ਹੁਣ ਜਿਹੜੇ ਐਸਐਸਪੀ ਤੇ ਜਿਹੜੇ ਉਹ ਬਾਕੀ ਟੀਮ ਹੁੰਦੀ ਆ, ਉਹ ਸਖਤੀ ਨਾਲ ਪੁੱਛਦੇ ਆ ਕਿ ਤੂੰ ਦੱਸ ਕਿ ਤੈਨੇ ਜਿਹੜਾ ਪਟੜੀ ਦਾ ਜ਼ਿਕਰ ਕਿਉਂ ਕੀਤਾ, ਤੂੰ ਜਿਹੜਾ ਟ੍ਰੇਨ ਦੇ ਨੀਚੇ ਆ ਕੇ ਮਰਨ ਦਾ ਜ਼ਿਕਰ ਕਿਉਂ ਕੀਤਾ, ਤੂੰ ਹੋਰ ਕੁਝ ਕਿਉਂ ਨਹੀਂ ਕਿਹਾ? ਤਾਂ ਉਹ ਪਹਿਲਾਂ ਤਾਂ ਟਾਲ ਮਟੋਲ ਜਿਹੀ ਕਰਦਾ, ਪਰ ਫਿਰ ਪੁਲਿਸ ਆਪਣੇ ਢੰਗ ਨਾਲ ਜਦ ਪੁੱਛਦੀ ਹੈ, ਫਿਰ ਉਹ ਤੋਤੇ ਵਾਂਗ ਸਾਰੀ ਕਹਾਣੀ ਦੱਸ ਦਿੰਦਾ, ਉਹ ਸਾਰੀ ਸੱਚਾਈ ਬਿਆਨ ਕਰ ਦਿੰਦਾ ਕਿ ਹਾਂ, ਜਿਹੜਾ ਜੈ ਆ ਉਹ ਮਰ ਚੁੱਕਿਆ ਤੇ ਉਹਨੂੰ ਮੈਂ ਹੀ ਮਾਰਿਆ। ਤਾਂ ਹੁਣ ਜਿਹੜੀ ਉਹ ਸਾਰੀ ਸਟੋਰੀ ਦੱਸਦਾ, ਜੋ ਗੱਲਬਾਤ ਦੱਸਦਾ, ਉਹ ਕੁਝ ਇਸ ਤਰ੍ਹਾਂ ਹੁੰਦੀ ਹੈ।
ਹੁਣ ਦੇਵਿੰਦਰ ਜਿਹੜਾ ਕੁੜੀ ਦਾ ਬਾਪ ਆ, ਪੁਲਿਸ ਨੂੰ ਜਿਹੜੀ ਸਾਰੀ ਗੱਲਬਾਤ ਦੱਸਦਾ, ਉਹਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜੀ ਦਵਿੰਦਰ ਦੀ ਕੁੜੀ ਪ੍ਰੀਤੀ ਸੀ, ਉਹ ਉਸ ਦਿਨ ਜਿਹੜਾ 3 ਦਸੰਬਰ ਸੀ, ਉਸ ਦਿਨ ਆਪਣਾ ਅਲੀਗੜ੍ਹ ਨੂੰ ਜਾਂਦੀ ਆ ਆਪਣੇ ਪੇਪਰ ਦੇਣ ਦੇ ਲਈ ਆਪਣੇ ਮਾਮੇ ਦੇ ਘਰ। ਤੇ ਜਦੋਂ ਉਹ ਆਪਣੇ ਮਾਮੇ ਦੇ ਘਰ ਪਹੁੰਚ ਜਾਂਦੀ ਆ, ਉਹ ਫੋਨ ਕਰਕੇ ਆਪਣੇ ਬੁਆਏਫਰੈਂਡ ਨੂੰ ਦੱਸਦੀ ਹੈ ਕਿ ਮੈਂ ਅਲੀਗੜ੍ਹ ਆ ਗਈ। ਤੇ ਉਹ ਫਿਰ 11 ਤਰੀਕ ਨੂੰ ਮਿਲਣ ਦਾ ਪਲਾਨ ਬਣਾਉਂਦੇ ਆ, ਕਿਉਂਕਿ 11 ਤਰੀਕ ਨੂੰ ਜਿਹੜੇ ਉਹਦੇ ਮਾਮੇ ਹੋਣੀ ਸੀ, ਉਹਨਾਂ ਨੇ ਕਿਤੇ ਜਾਣਾ ਸੀਗਾ। ਉਹ ਆਪਣੇ ਬੁਆਏਫਰੈਂਡ ਨੂੰ ਪਹਿਲਾਂ ਹੀ ਦੱਸ ਦਿੰਦੀ ਹੈ ਕਿ 11 ਤਰੀਕ ਨੂੰ ਜਿਹੜੇ ਮਾਮੇ ਉਹਨਾਂ ਨੇ ਜਾਣਾ ਤੇ ਤੂੰ ਇੱਥੇ ਆ ਜੀਂ। ਤਾਂ ਉਹ ਇਦਾਂ ਹੀ ਕਰਦਾ, ਜਿਹੜਾ ਉਹਦਾ ਬੁਆਏਫਰੈਂਡ ਸੀ ਜੈ, ਉਹ 11 ਤਰੀਕ ਨੂੰ, 11 ਦਸੰਬਰ 2012 ਨੂੰ ਅਲੀਗੜ੍ਹ ਪਹੁੰਚ ਜਾਂਦਾ ਤੇ ਅਲੀਗੜ੍ਹ ਜਾ ਕੇ ਉਹਦੇ ਮਾਮੇ ਦੇ ਘਰ ਜਾਂਦਾ। ਹੁਣ ਮਾਮੇ ਹੋਣੀ ਉਦੋਂ ਤੱਕ ਜਾ ਚੁੱਕੇ ਸੀ। ਹੁਣ ਉਹਦੇ ਨਾਲ ਜਿਹੜੀ ਉਹ ਕੁੜੀ ਸੀ ਪ੍ਰੀਤੀ, ਉਹਦੇ ਨਾਲ ਉਹਦੇ ਘਰ ਦੇ ਵਿੱਚ ਹੀ ਮੌਜੂਦ ਸੀਗਾ ਕਿ ਅਚਾਨਕ ਹੀ ਜਿਹੜਾ ਮਾਮਾ ਸੀ ਘਰ ਵਾਪਸ ਆ ਜਾਂਦਾ। ਜਦੋਂ ਘਰ ਵਾਪਸ ਆਉਂਦਾ, ਉਹ ਦੇਖਦਾ, ਉਹ ਅੰਦਰ ਜੈ ਨੂੰ ਦੇਖਦਾ, ਤਾਂ ਉਹ ਬੜਾ ਗੁੱਸੇ ਦੇ ਨਾਲ ਲਾਲ ਪੀਲਾ ਹੋ ਜਾਂਦਾ। ਤਾਂ ਉਹਨੂੰ ਦੇਖ ਕੇ ਉਹਨੂੰ ਉੱਥੇ ਅੰਦਰ ਹੀ ਬਿਠਾਉਂਦਾ ਤੇ ਦਵਿੰਦਰ ਨੂੰ ਫੋਨ ਕਰਦਾ ਕਿ ਜਿਹੜਾ ਜੈ ਆ ਉਰੇ ਆਇਆ ਹੋਇਆ। ਤਾਂ ਇਸ ਤੋਂ ਬਾਅਦ 'ਚ ਦਵਿੰਦਰ ਪਹੁੰਚਦਾ ਉੱਥੇ। ਦਵਿੰਦਰ ਉੱਥੇ ਜਾਂਦਾ, ਉਹ ਵੀ ਗੁੱਸੇ ਦੇ ਨਾਲ ਭਰਿਆ ਹੁੰਦਾ। ਜਾਣ ਸਾਰ ਉਹ ਮੁੰਡੇ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ ਤੇ ਦੋਨੇ ਜਾਣੇ ਮਿਲ ਕੇ, ਪ੍ਰਮੋਦ ਜਿਹੜਾ ਉਹ ਕੁੜੀ ਦਾ ਮਾਮਾ ਹੁੰਦਾ ਤੇ ਜਿਹੜਾ ਉਹਦਾ ਬਾਪ ਹੁੰਦਾ ਦਵਿੰਦਰ, ਉਹ ਦੋਨੋਂ ਜਾਣੇ ਮਿਲ ਕੇ ਉਹ ਮੁੰਡੇ ਨੂੰ, ਜੈ ਨੂੰ ਮਾਰ ਦਿੰਦੇ ਆ। ਉਹਨੂੰ ਮਾਰਨ ਤੋਂ ਬਾਅਦ ਜਿਹੜੀ ਉਹਦੀ ਲਾਸ਼ ਸੀਗੀ, ਉਹਨੂੰ ਜਾ ਕੇ ਉਹ ਪਟੜੀ ਦੇ ਉੱਤੇ ਸਿੱਟ ਆਉਂਦੇ ਆ। ਪਟੜੀ ਦੇ ਉੱਤੇ ਸਿੱਟ ਕੇ ਤੇ ਉਹ ਜਦੋਂ ਉਹਨੂੰ ਮਰਿਆ ਹੋਇਆ ਸਾਬਤ ਕਰ ਦਿੰਦਾ ਕਿ ਇਹਨੇ ਇੱਥੇ ਆਤਮ ਹੱਤਿਆ ਕਰ ਲਈ। ਉਦੋਂ ਬਾਅਦ ਚ ਜਿਹੜੀ ਉਹ ਉਹਨਾਂ ਦੀ ਕੁੜੀ ਹੁੰਦੀ ਆ ਪ੍ਰੀਤੀ, ਉਹਨੂੰ ਕਿਸੇ ਆਪਣੀ ਰਿਸ਼ਤੇਦਾਰੀ ਛੱਡ ਆਉਂਦੇ ਆ ਦੂਰ ਕਿਤੇ। ਜਦੋਂ ਉਹਨੂੰ ਉੱਥੇ ਛੱਡ ਆਉਂਦਾ, ਥੋੜ੍ਹਾ ਟਾਈਮ ਲੰਘਦਾ ਤੇ ਉਹ ਕੁੜੀ ਦਾ ਵਿਆਹ ਵੀ ਕਰ ਦਿੰਦਾ ਚੋਰੀ ਛਿਪੇ। ਹੁਣ ਜਦੋਂ ਉਹ ਕੁੜੀ ਦਾ ਵਿਆਹ ਹੋਇਆ, ਵਿਆਹ ਤੋਂ ਬਾਅਦ ਫਿਰ ਉਹ ਪ੍ਰੈਗਨੈਂਟ ਹੋਈ। ਤਾਂ ਜਦੋਂ ਪ੍ਰੈਗਨੈਂਟ ਹੋ ਗਈ ਤਾਂ ਉਹਨੂੰ ਦੁਬਾਰਾ ਲੈ ਕੇ ਵਾਪਸ ਉਹ ਥਾਣੇ ਦੇ ਵਿੱਚ ਆਉਂਦਾ। 2015 ਦੇ ਵਿੱਚ ਜਦੋਂ ਵਾਪਸ ਆਇਆ ਸੀਗਾ, ਉਹ ਕੁੜੀ ਦਾ ਵਿਆਹ ਹੋਣ ਤੋਂ ਬਾਅਦ ਪ੍ਰੈਗਨੈਂਟ ਹੋਈ ਸੀ ਉਹ। ਤੇ ਉਹਨੂੰ ਜਦੋਂ ਲੈ ਕੇ ਆਇਆ, ਉਹਨੂੰ ਵੀ ਲੈ ਕੇ ਆਉਣ ਦਾ ਇਹ ਕਾਰਨ ਸੀਗਾ ਉਹਨਾਂ ਦਾ, ਉਹ ਦੱਸਦਾ ਕਿ ਸਾਨੇ ਦੁਬਾਰਾ ਤੋਂ ਉਹ ਕੁੜੀ ਨੂੰ ਆਪਣੇ ਘਰ ਲੈ ਕੇ ਆਉਣਾ ਸੀ, ਆਉਣਾ ਜਾਣਾ ਜਿਹੜਾ ਬਹੁਤ ਔਖਾ ਹੋਇਆ ਪਿਆ ਸੀਗਾ, ਇਸ ਕਰਕੇ ਅਸੀਂ ਨੇ ਸਟੋਰੀ ਜਿਹੀ ਬਣਾਈ ਜਾਣ ਬੁੱਝ ਕੇ ਕਿ ਸਾਡੀ ਕੁੜੀ ਤਾਂ ਘਰੇ ਆਉਂਦੀ ਰਹਿ ਜਾਊਗੀ, ਕਿ ਅਸੀਂ ਕਹਿ ਦਾਂਗੇ ਕਿ ਜਿਹੜਾ ਜੈ ਆ ਉਹ ਤਾਂ ਭੱਜ ਗਿਆ। ਉਹ ਕਰਦਾ ਵੀ ਇਦਾਂ ਹੀ ਆ, ਉਹ ਆ ਕੇ ਪੁਲਿਸ ਨੂੰ ਜਿਹੜੀ ਸਟੋਰੀ ਸੁਣਾਉਂਦਾ, ਪੁਲਿਸ ਉਹਦੇ ਤੇ ਯਕੀਨ ਵੀ ਕਰ ਲੈਂਦੀ ਹੈ। ਫਿਰ ਇਦਾਂ ਜਿਹੜਾ ਕੁੜੀ ਦਾ ਆਉਣਾ ਜਾਣਾ ਸ਼ੁਰੂ ਹੁੰਦਾ ਆਪਣੇ ਘਰ ਤੇ ਕੁੜੀ ਇੱਕ ਬੱਚੇ ਨੂੰ ਵੀ ਜਨਮ ਦੇ ਦਿੰਦੀ ਹੈ। ਹੁਣ ਫਿਰ ਪੁਲਿਸ ਨੂੰ ਸਾਰੀ ਗੱਲਬਾਤ ਦਾ ਪਤਾ ਲੱਗਿਆ ਕਿ ਇਹਨਾਂ ਨੇ ਜਿਹੜਾ ਜੈ ਆ ਉਹਨੂੰ ਤਾਂ ਕਿੰਨੇ ਦਿਨ ਪਹਿਲਾਂ ਹੀ ਮਾਰਤਾ ਸੀਗਾ, ਉਹਨੂੰ ਤਾਂ ਦਸੰਬਰ 2012 ਦੇ ਵਿੱਚ ਹੀ ਮਾਰਤਾ ਸੀ। ਪਰ ਪੁਲਿਸ ਪਹਿਲਾਂ ਤਾਂ ਉਹਨੂੰ ਕਿਡਨੈਪਰ ਸਮਝਦੀ ਰਹੀ, ਫਿਰ ਉਹਨੂੰ ਰੇਪਿਸਟ ਸਮਝ ਕੇ ਲੱਭਦੀ ਰਹੀ, ਪਰ ਸੱਚਾਈ ਕੁਝ ਹੋਰ ਸੀਗੀ। ਵਿਚਾਰੇ ਦੀ ਉਹਦੀ ਤਾਂ ਮੌਤ ਹੀ ਹੋ ਚੁੱਕੀ ਸੀ ਉਦੋਂ ਤੱਕ, ਤੇ ਉਹਨੂੰ ਮਾਰਨੇ ਵਾਲੇ ਪੁਲਿਸ ਦੇ ਸਾਹਮਣੇ ਘੁੰਮਦੇ ਰਹੇ, ਪੁਲਿਸ ਨੂੰ ਪਤਾ ਤੱਕ ਨਹੀਂ ਲੱਗਿਆ। ਤੇ ਪੁਲਿਸ ਨੇ ਹੁਣ ਇਹਨਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਤਿੰਨਾਂ ਨੂੰ, ਜਿਹਦੇ ਵਿੱਚ ਉਹਦਾ ਮਾਮਾ ਸ਼ਾਮਲ ਸੀਗਾ ਤੇ ਉਹਦਾ ਬਾਪ ਸੀ ਕੁੜੀ ਦਾ ਤੇ ਕੁੜੀ, ਇਹਨਾਂ ਤਿੰਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਨਾਂ ਨੇ ਜੇਲ੍ਹ ਭੇਜ ਦਿੱਤਾ ਤੇ ਜੇਲ੍ਹ ਤੋਂ ਬਾਅਦ ਹੁਣ ਇਹਨਾਂ ਤੇ ਮੁਕੱਦਮਾ ਚੱਲ ਰਿਹਾ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ, ਇਦਾਂ ਦੇ ਕਿਸੇ ਹੋਰ ਕੇਸ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।